ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਨੌਂ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਇਹ ਤਿੰਨ ਚਾਰ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਲਾਈਵ ਤਾਜ਼ਾ ਸਾਡੇ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬੇ ਦੇ ਖੇਤਰਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ, ਕੁਛ ਅੰਮ੍ਰਿਤਸਰ ਦੇ ਇਲਾਕੇ, ਕੁਛ ਲੁਧਿਆਣਾ, ਨਵਾਂ ਸ਼ਹਿਰ ਦੇ ਇਲਾਕਿਆਂ ਵਿੱਚ ਹਲਕੀ ਫੁਲਕੀ, ਕੁਝ ਇਲਾਕੇ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਤੇ ਪੰਜਾਬ ਦੇ ਕੁਛ ਮਾਝਾ ਦੁਆਬੇ ਦੇ ਖੇਤਰਾਂ ਵਿੱਚ ਸਵੇਰ ਤੋਂ ਜਿਹੜਾ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲੀਆਂ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਮੀਂਹ ਦਰਜ ਕੀਤਾ ਗਿਆ। ਕੁਛ ਸ਼੍ਰੀ ਗੰਗਾਨਗਰ ਹੋ ਗਿਆ ਜਾਂ ਸੂਰਤਗੜ੍ਹ, ਅਨੂਪਗੜ੍ਹ ਦੇ ਖੇਤਰਾਂ ਵਿੱਚ ਕਿਤੇ ਕਿਤੇ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲੀ ਹੈ। ਤੇ ਬਾਕੀ ਪੰਜਾਬ ਦੇ ਕੁਝ ਫਿਰੋਜ਼ਪੁਰ ਦੇ ਇਲਾਕਿਆਂ ਵਿੱਚ ਕਿਣਮਿਣ ਜਿਹੜੀ ਵੇਖਣ ਨੂੰ ਮਿਲੀ ਅੱਜ। ਤੇ ਬਾਕੀ ਫਿਲਹਾਲ ਆਪਾਂ ਗੱਲ ਕਰੀਏ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਆਸ-ਪਾਸ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ, ਯਾਨੀ ਕਿ ਇੱਥੇ ਵੀ ਕੁਝ ਇਲਾਕਾ ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ, ਕੁਝ ਇਲਾਕਾ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ ਨੌਂ ਅਗਸਤ ਤੇ ਉਸ ਤੋਂ ਬਾਅਦ ਦਸ ਤੇ ਗਿਆਰਾਂ ਤੇ ਬਾਰਾਂ ਅਗਸਤ ਤੇ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਵੀ ਸੱਤਰ ਪਝੱਤਰ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤੇ ਹਰਿਆਣਾ ਦੇ ਵੀ ਕੁਝ ਆਪਾਂ ਗੱਲ ਕਰੀਏ ਸਿਰਸਾ, ਹਿਸਾਰ, ਫਤਿਹਾਬਾਦ, ਜੀਂਦ, ਰੋਹਤਕ, ਇਸ ਦੇ ਨਾਲ ਲੱਗਦੇ ਕੁਝ ਪੰਚਕੂਲਾ, ਅੰਬਾਲਾ, ਕੈਥਲ, ਕਰਨਾਲ, ਇਹਨਾਂ ਵਿੱਚ ਸੰਭਾਵਨਾ ਰਹੇਗੀ। ਤਾਂ ਕੁਝ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰੀਏ ਸ਼੍ਰੀ ਗੰਗਾ, ਹਨੂਮਾਨਗੜ੍ਹ, ਸੂਰਤਗੜ੍ਹ ਹੋ ਗਿਆ, ਸੰਗਰੀਆ ਹੋ ਗਿਆ, ਕੁਝ ਚੂਰੂ ਦੇ ਇਲਾਕੇ ਜਾਂ ਬੀਕਾਨੇਰ, ਖਾਜੂਵਾਲਾ ਹੋ ਗਿਆ, ਇਸ ਦੇ ਆਸ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਿੰਨ ਚਾਰ ਦਿਨਾਂ ਵਿੱਚ ਇਹਨਾਂ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਹਲਕਾ ਤੇ ਕਿਤੇ ਦਰਮਿਆਨਾ, ਕੁਝ ਥੋੜ੍ਹੇ ਬਹੁਤ ਖੇਤਰਾਂ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਪੰਜਾਬ ਦੇ ਜ਼ਿਲ੍ਹੇ ਵਾਈਜ਼ ਗੱਲ ਕਰੀਏ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਉਸ ਤੋਂ ਬਾਅਦ ਲੁਧਿਆਣਾ ਹੋ ਗਿਆ, ਇਸ ਦੇ ਨਾਲ ਲੱਗਦੇ ਐਸਬੀਐਸ ਨਗਰ, ਨਵਾਂ ਸ਼ਹਿਰ ਤੁਹਾਨੂੰ ਦੱਸ ਹੀ ਦਿੱਤਾ, ਤੇ ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਨੰਗਲ ਦੇ ਇਲਾਕੇ ਹੋ ਗਏ, ਆ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਕੁਛ ਮਾਨਸਾ ਦੇ ਖੇਤਰ ਹੋ ਗਏ। ਸੰਭਾਵਨਾ ਇਸ ਵਿੱਚ ਜ਼ਿਆਦਾ ਰਹੇਗੀ, ਯਾਨੀ ਕਿ ਇਹ ਖੇਤਰਾਂ ਵਿੱਚ ਚਾਂਸ ਸਭ ਤੋਂ ਜ਼ਿਆਦਾ ਰਹਿਣਗੇ। ਇੱਥੇ ਕਿਤੇ ਕਿਤੇ ਹਲਕਾ, ਕੁਝ ਖੇਤਰਾਂ ਦੇ ਦਰਮਿਆਨੇ ਤੇ ਕੁਝ ਇੱਕਾ ਦੁੱਕਾ ਭਾਗਾਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਕੁ ਇਲਾਕੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ, ਯਾਨੀ ਕਿ ਕੇਵਲ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਹਲਕੀ ਸੰਘਣੀ, ਤੇ ਕੁਝ ਕੁ ਇਲਾਕੇ ਕਿਣਮਿਣ, ਯਾਨੀ ਕਿ ਕੁਝ ਕੁ ਇਲਾਕੇ ਠੰਡੀਆਂ ਹਵਾਵਾਂ ਚੱਲ ਸਕਦੀਆਂ, ਬੱਦਲਵਾਈ, ਹਲਕੀ ਸੰਘਣੀ ਜਾਂ ਇਸ ਦਾ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ। ਬਾਕੀ ਫਿਰੋਜ਼ਪੁਰ ਹੋ ਗਿਆ, ਮੋਗਾ ਵਿੱਚ ਸੰਭਾਵਨਾ ਰਹੇ, ਕਿਤੇ ਕਿਤੇ ਹਲਕਾ ਤੇ ਕੁਝ ਇੱਕਾ ਦੁੱਕਾ ਭਾਗਾਂ ਦਰਮਿਆਨੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਆਪਣਾ ਤੇ ਨਾਲ ਲੱਗਦੇ ਕੁਛ ਮਾਨਸਾ ਦੇ ਖੇਤਰ ਹੋ ਗਏ ਜਾਂ ਬਰਨਾਲਾ ਹੋ ਗਿਆ, ਇਹਨਾਂ ਵਿੱਚ ਸੰਭਾਵਨਾ ਕਿਤੇ ਕਿਤੇ ਰਹੇਗੀ, ਯਾਨੀ ਕਿ ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨੇ, ਇੱਕਾ ਦੁੱਕਾ ਭਾਗਾਂ ਵਿੱਚ ਇੱਥੇ ਵੀ ਜਿਹੜੇ ਕੁਝ ਇਲਾਕਿਆਂ ਵਿੱਚ ਦਰਮਿਆਨੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਤਾਂ ਅੱਜ ਨੌਂ ਅਗਸਤ ਨੂੰ ਕੋਈ ਜਾਰੀ ਸੰਭਾਵਨਾ ਨਹੀਂ ਰਹੇਗੀ, ਖਾਸ ਕਰ ਕੁਛ ਮਾਝਾ ਦੁਆਬੇ ਦੇ ਕੁਝ ਪੂਰਬੀ ਪਹਾੜਾਂ ਦੇ ਨਾਲ ਲੱਗਦੇ, ਕੁਝ ਹਰਿਆਣਾ ਦੇ ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਜਾਂ ਹੋ ਸਕਦਾ ਪੱਛਮੀ ਖੇਤਰ ਕਿਤੇ ਕਿਤੇ ਕੁਛ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਟਾਵੰਡਲ ਇਲਾਕਿਆਂ ਵਿੱਚ ਕਿਤੇ ਗਰਜ ਲਿਸ਼ਕ ਨਾਲ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜਾ ਹਲਕਾ ਛਰਾਟੇ ਦਰਜ ਕੀਤੇ ਜਾ ਸਕਦੇ। ਹੋ ਸਕਦਾ ਇੱਕਾ ਦੁੱਕਾ ਭਾਗਾਂ ਦਰਮਿਆਨਾ ਮੀਂਹ ਪੈ ਜੇ ਕੋਈ, ਠੀਕ ਹੈ। ਵੱਡੇ ਪੱਧਰ ਤੇ ਅੱਜ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਕੱਲ੍ਹ ਤੋਂ ਜਿਹੜੀਆਂ ਮੀਂਹ ਦੀ ਗਤੀਵਿਧੀਆਂ ਵਧਣੀਆਂ ਸ਼ੁਰੂ ਹੋਣਗੀਆਂ, ਯਾਨੀ ਕਿ ਅੱਜ ਨੌਂ ਅਗਸਤ ਅੱਧੀ ਰਾਤ ਤੋਂ ਬਾਅਦ ਉਸ ਤੋਂ ਦਸ ਤੇ ਗਿਆਰਾਂ, ਇਹ ਦੋ ਦਿਨ ਮੇਨ ਰਹਿਣਗੇ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ, ਤੇ ਬਾਰਾਂ ਅਗਸਤ ਨੂੰ ਵੀ ਟੁੱਟਵੀਆਂ ਕਾਰਵਾਈਆਂ ਹੋਣਗੀਆਂ ਤੇ ਨੌਂ, ਦਸ, ਗਿਆਰਾਂ ਨੂੰ ਵੀ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ, ਯਾਨੀ ਕਿ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਅੱਜ ਵੀ ਕੁਝ ਕੁ ਇਲਾਕੇ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ, ਕੱਲ੍ਹ ਵੀ ਦਸ ਗਿਆਰਾਂ ਨੂੰ ਵੀ, ਪਰ ਦਸ ਗਿਆਰਾਂ ਨੂੰ ਥੋੜ੍ਹੇ ਜਿਹੇ ਇਲਾਕੇ ਜ਼ਿਆਦਾ ਕਵਰ ਹੋਣ ਦੇ ਸੰਭਾਵਨਾ। ਪੰਜਾਬ ਦੇ ਘੱਟੋ ਘੱਟ ਸੱਠ, ਪੈਂਹਠ ਜਾਂ ਸੱਤਰ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਦੇ ਵੀ ਕੁਛ ਆਪਾਂ ਗੱਲ ਕਰੀਏ, ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਰਾਜਸਥਾਨ ਦੇ ਖੇਤਰ, ਇੱਥੇ ਵੀ ਕਿਤੇ ਕਿਤੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ, ਯਾਨੀ ਕਿ ਇੱਥੇ ਵੀ ਕਾਫੀ ਖੇਤਰਾਂ ਵਿੱਚ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਕੁਝ ਖੇਤਰ ਇੱਥੇ ਵੀ ਰਹਿ ਸਕਦੇ ਨੇ ਮੀਂਹ ਤੋਂ ਵਾਂਝੇ, ਯਾਨੀ ਕਿ ਬੱਦਲਵਾਈ ਕੇਵਲ ਵੇਖਣ ਨੂੰ ਮਿਲ ਸਕਦੀ, ਹਲਕੀ ਸੰਘਣੀ, ਜਿਸ ਕਰਕੇ ਆਪਾਂ ਗੱਲ ਕਰੀਏ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ। ਤਾਂ ਪੰਜਾਬ ਦੇ ਕੁਝ ਇਹੋ ਜਿਹੇ ਖੇਤਰ ਹੋਣਗੇ ਜਿੱਥੇ ਬੱਦਲਵਾਈ ਕਾਫੀ ਜਿਹੜੀ ਸੰਘਣੀ ਵੇਖਣ ਨੂੰ ਮਿਲ ਸਕਦੀ, ਕੁਝ ਇਲਾਕਿਆਂ ਵਿੱਚ ਛਿੱਟੇ ਜਿਹੇ ਪੈ ਗਏ ਜਾਂ ਮੌਸਮ ਸਾਫ਼ ਹੋ ਗਿਆ, ਠੰਡੀਆਂ ਹਵਾਵਾਂ ਚੱਲ ਸਕਦੀਆਂ। ਇਸ ਤਰ੍ਹਾਂ ਮੌਸਮ ਬਣਦਾ ਦਿਖਾਈ ਦੇ ਰਿਹਾ, ਪਰ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਕਾਫੀ ਖੇਤਰਾਂ ਵਿੱਚ ਜਿਹੜੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। ਇੱਕਾ ਦੁੱਕਾ ਭਾਗਾਂ ਵਿੱਚ ਹੋ ਸਕਦਾ ਕਿ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।